ਸਭ ਤੋਂ ਪਹਿਲਾਂ ਕੁਝ ਵੀ ਨਹੀਂ ਸੀ, ਨਾ ਧਰਤੀ, ਨਾ ਆਕਾਸ਼, ਨਾ ਪਾਣੀ, ਨਾ ਹਵਾ, ਸਿਰਫ਼ ਖਾਲੀਪਣ, ਖਾਲੀ ਥਾਂ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਸਿਰਫ਼ ਧਰਤੀ ਤੇ ਪਰਮਾਤਮਾ ਹੀ ਸੀ। ਪਰਮਾਤਮਾ ਨੇ ਸ੍ਰਿਸ਼ਟੀ ਰਚਣ ਦਾ ਮਨ ਕੀਤਾ। ਉਸਨੇ ਆਪਣੀ ਨਾਭੀ ਭਾਵ ਧੁੰਨੀ ਵਿੱਚੋਂ ਇੱਕ ਸੁੰਦਰ ਕਮਲ ਫੁੱਲ ਉਗਾਇਆ। ਉਸ ਕਮਲ ਦੇ ਫੁੱਲ ਅੰਦਰੋਂ ਬ੍ਰਹਮਾ ਜੀ ਨੇ ਜਨਮ ਲਿਆ, ਜੋ ਸ੍ਰਿਸ਼ਟੀ ਦੇ ਰਚਨਹਾਰ ਮੰਨੇ ਜਾਂਦੇ ਹਨ। ਧਰਤੀ ਤੇ ਸ੍ਰਿਸ਼ਟੀ ਦੀ ਰਚਨਾ ਧਾਰਮਿਕ ਦ੍ਰਿਸ਼ਟੀਕੋਣ ਤੋਂ ਦੇਖੀਏ ਤਾਂ ਹਿੰਦੂ ਧਰਮ ਅਨੁਸਾਰ ਬ੍ਰਹਮਾ ਜੀ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ। ਸਿੱਖ ਧਰਮ ਅਨੁਸਾਰ ਇੱਕ ਓੰਕਾਰ ਅਕਾਲ ਪੁਰਖ ਨੇ ਸ੍ਰਿਸ਼ਟੀ ਬਣਾਈ। ਇਸਲਾਮ ਵਿੱਚ ਵੀ ਕੁਰਾਨ ਅਨੁਸਾਰ ਅੱਲਾ ਨੇ ਆਦਮ ਨੂੰ ਮਿੱਟੀ ਤੋਂ ਬਣਾਇਆ ਅਤੇ ਉਸ ਵਿੱਚ ਰੂਹ ਫੂਕੀ।